ਨਾਨੀ।
ਇੱਧਰ ਪਿੱਛੇ।
ਨਾਨੀ ਜੀ ਪਿੱਛੇ,
ਪਿੱਛੇ ਨਾਨੀ ਜੀ ਆ ਸੀ।
Thank you ਚਾਚੂ।
ਦੋਨੋਂ ਲੈ ਲਓ ਚਾਚੂ ਨੂੰ, ਦੋਨੋਂ ਨੂੰ ਦੇ ਦਿਓ।
ਦੇ ਦੋ।
ਦੂਜੇ ਦਾ।
ਕੋਈ
ਓਏ ਟੋਏ।
ਹਲੇ ਅੰਦਰ ਟੋਇਸ ਲੈ ਲਓ, ਲੈ ਲਓ।
ਪ੍ਰਸ਼ਾਦ ਦੀਦੀ।
Thank you ਬੋਲੋ।
ਲੈ ਲਓ, ਸ਼ਾਬਾਸ਼।
Thank you ਬੋਲਦੇ ਮਾਮੀ ਜੀ।
Thank you.
ਜੀ ਉਧਰ ਛੋਟੇ ਸਿਸਟਰ ਵੱਲੋਂ ਆ ਗਏ ਸੀਗੇ ਜੀ, ਹੁਣ ਮੰਗਵਾਲ ਆ ਗਏ ਵੱਡੇ ਸਿਸਟਰ ਕੋਲੇ ਤੇ ਭਾਣਜਾ ਵੀ ਆਇਆ ਹੋਇਆ ਜੀ ਇੱਥੇ। ਇੰਨੇ ਸਾਲਾਂ ਬਾਅਦ ਪਹਿਲੀ ਵਾਰ ਇੱਥੇ ਮਿਲਿਆ ਘਰ 'ਚ। ਜੇ ਜਾਂਦੇ ਹੋ ਮੈਨੂੰ ਮਿਲਦੇ ਨਹੀਂ ਹੈਗਾ, ਮਾਮੇ ਨੂੰ ਮਿਲ ਲਿਆ ਕੱਲੀ ਨੂੰ ਹੈ। ਹੋਰ ਠੀਕ ਆ?
ਠੀਕ।
ਇੱਥੇ ਬਹੁਤ ਸਾਲਾਂ ਬਾਅਦ ਵਿਆਹ ਤੋਂ ਬਾਅਦ ਅੱਜ ਤੈਨੂੰ ਇਹ ਘਰ 'ਚ ਦੇਖਿਆ ਸੀ।
ਤਾਂ ਹੀ ਆਇਆ ਸੀ ਸਪੈਸ਼ਲ।
ਹੋਰ ਠੀਕ ਹੋ?
ਠੀਕ ਹੈ।
ਚਲੋ ਚਲੋ, ਕਿੰਨੇ ਸਾਲ ਹੋ ਗਏ ਵਿਆਹ ਨੂੰ, ਅੱਜ ਘਰ 'ਚ ਦੇਖਿਆ।
ਅੱਜ
ਸਤਿ ਸ਼੍ਰੀ ਅਕਾਲ ਬਾਈ। ਮੈਂ ਰਵੀ ਨੂੰ ਕਹਿਣਾ ਜੀ ਵਧੀਆ, ਮੈਂ ਕਿਹਾ ਵਿਆਹ ਤੋਂ ਬਾਅਦ ਅੱਜ ਤੈਨੂੰ ਘਰ 'ਚ ਦੇਖਿਆ ਇਸ 'ਚ ਅਸੀਂ। ਕਦੋਂ ਆਇਆ?
ਮੈਂ ਕੱਲ।
ਅੱਛਾ, ਜਵਾਕ ਨਹੀਂ ਆਏਗੇ ਹੈ, ਕੱਲੇ ਹੀ ਆਏ ਸਾਰੇ ਹੀ ਆ? ਅੱਛਾ, ਉਧਰ ਨੇ, ਉਧਰ ਬੈਠੇ ਆ?
ਆਉਂਦੇ ਆ।
ਸਾਨੂੰ ਰਵੀ ਅੱਜ ਮਿਲਿਆ ਘਰੇ, ਜਦੋਂ ਅਸੀਂ ਆਉਂਦੇ ਆ ਰਵੀ ਇੱਥੇ ਨਹੀਂ ਹੁੰਦਾ।
ਸਹੀ ਗੱਲ ਆ।
ਅੱਜ ਸਾਨੂੰ ਮਿਲਿਆ। ਸੁੱਤਾ ਪਿਆ
ਮੇਰਾ ਧਿਆਨ ਨਹੀਂ।
ਉੱਠ ਗਿਆ ਵੀ ਵੀਡੀਓ ਬਣ ਰਹੀ ਹੈ।
ਸ਼ਾਬਾਸ਼।
ਉਹ ਵੀ ਜ਼ਰੂਰੀ ਹੈ।
ਇਹ ਸੁੱਤਾ ਪਿਆ ਹਾਲੇ ਤਾਂ ਟਾਈਮ ਲਾਊਗਾ, ਹਾਲੇ ਨਹੀਂ ਦੇਖਦਾ, ਹਾਲੇ ਨਹੀਂ, ਹਾਲੇ ਟਾਈਮ ਲਾਊਗਾ ਇਹ ਥੋੜਾ।
ਨਾਨੀ।
ਇੱਧਰ ਪਿੱਛੇ।
ਨਾਨੀ ਜੀ ਪਿੱਛੇ,
ਪਿੱਛੇ ਨਾਨੀ ਜੀ ਆ ਸੀ।
Thank you ਚਾਚੂ।
ਦੋਨੋਂ ਲੈ ਲਓ ਚਾਚੂ ਨੂੰ, ਦੋਨੋਂ ਨੂੰ ਦੇ ਦਿਓ।
ਦੇ ਦੋ।
ਦੂਜੇ ਦਾ।
ਬਹੁਤ ਸਿਆਣਾ।
ਦੀ ਮੈਨੂੰ ਹੀ ਆ ਦੇ ਦੋ।
ਸ਼ਾਬਾਸ਼।
ਸ਼ਾਬਾਸ਼।
ਹੱਥ ਨਾ ਲਾਓ ਕਹਿੰਦਾ ਮੈਨੂੰ, ਛੱਡ ਦੋ, ਹੱਥ ਨਾ ਲਾਓ ਕਹਿੰਦਾ।
ਆਪਦਾ ਕੰਮ ਕਰਕੇ ਚੜ ਗਏ ਬੜਾ।
ਤੂੰ ਪੀਣਾ ਲੈ।
ਤੁਸੀਂ ਦੂਜਾ ਲੈ ਲਓ।
ਲਿਮਕਾ ਲੈ ਲਓ।
ਤੁਸੀਂ
ਕੋਈ ਨਹੀਂ,
ਭਵਾਨੀ ਦਾ ਡੱਬਾ ਹੀ ਲਾਇਆ ਹੁੰਦਾ ਸੀ ਰਵਿੰਦਰ ਦਾ।
ਹਾਂਜੀ, ਇਹ ਵੀ ਲੈ
ਮੰਮਾ ਵੀ ਲੈ ਸੀ।
ਹੁਣ ਨਿੰਬੂ ਪਾਣੀ ਕਿਹਨੇ ਬਣਾਉਣਾ? ਇਹੀ ਪੈਕਿੰਗ ਚ ਆਉਣ ਲੱਗ ਗਿਆ।
ਇਹੀ ਆਉਣ ਲੱਗ ਗਏ ਡੱਬੇ ਆ ਗਏ।
ਪਿੰਡ ਜਾਂਦੇ ਨੇ ਬਾਲਟੀ ਭਰ ਕੇ ਨਿੰਬੂ ਪਾਣੀ ਮਿਲਦਾ ਹੁੰਦਾ ਜੀ।
ਹਾਂ, ਉਹਦਾ
ਇਹ ਲੋਕ ਬਹੁਤ
ਪਿੰਡ ਜਾਂਦੇ ਚਾਚੀ ਨੇ ਬਾਲਟੀ ਭਰ ਲੈਣੀ ਐਡੀ।
ਐਮ ਜੋਰ ਲਾ ਕੇ।
ਜ਼ੋਰ ਲਾ ਕੇ।
ਲੈ ਮੈਨੂੰ ਫੜਾ ਸਕਦਾ।
ਲੈ
ਹੁਣ ਖੋਲ ਲੈ।
ਹੁਣ ਖੋਲੋ, ਫੜ ਲੈ। ਕ੍ਰੋਸ ਪਾ ਕੇ ਆਈ ਹੈ।
ਖੋਲ ਦੇ ਉੱਤੋਂ ਘੁਮਾ ਦੇ, ਘੁਮਾ ਦੇ।
ਉੱਤੋਂ ਘੁਮਾ ਦੇ।
ਘੁਮਾ ਦੇ, ਸ਼ਾਬਾਸ਼, ਘੁਮਾ ਦੇ, ਘੁਮਾ ਦੇ ਹੈ।
ਹੋਰ ਘੁਮਾ ਦੇ।
ਆ ਇਹ ਘੁਮਾ ਦੇ ਉੱਤੋਂ ਫੜ ਕੇ।
ਖੁੱਲ ਗਿਆ, ਚਲੋ।
ਚਲੋ ਜੀ।
ਉਹ ਤੇਰੀ ਖੁੱਲ ਗਿਆ।
ਖੁੱਲ ਗਿਆ।
ਹੁਣ ਖੁੱਲ ਗਿਆ।
ਹੁਣ ਘੁਮਾ।
ਹੁਣ ਘੁਮਾ ਦੇ।
ਮੈਂ ਘੁਮਾ ਖੋਲ ਹੁਣ ਇਹਨੂੰ।
ਐ ਖੋਲ ਦੇ।
Very good. Clapping.
Clapping ਕਰ, ਕਲੈਪਿੰਗ।
ਨੰਨੀ ਕ੍ਰੌਕਸ ਪਾ ਕੇ ਆ ਜਿਓ। ਅੱਛਾ।
ਬਸ ਹਾਂ।
ਗੁਰਦੁਆਰੇ ਜਾਓ।
ਗੁਰਦੁਆਰੇ ਜਾਓ ਵੀ ਉਹਦੇ ਨਾਲ ਆਪਾਂ ਨੂੰ ਇੱਕ ਜੁੜੇ ਰਹਿੰਦੇ ਨਾਲੇ ਤਾਂ ਪਰਮਾਤਮਾ ਨਾਲ ਆਪਾਂ ਕਹਿੰਦੇ ਵੀ ਆਹ ਸੁੱਖ ਸੁੱਖ ਲੋ, ਆਹ ਕਰ ਲੋ। ਮੈਨੂੰ ਵੀ ਵੀਡੀਓ ਬਣਾਉਂਦੇ ਸੀ।
ਹਾਂ, ਉਹਨੂੰ ਐਂ ਲੱਗ ਰਿਹਾ ਕਿ ਮੇਰੀ ਫੋਟੋਜ਼ ਕਲਿੱਕ ਹੋ ਗਈਆਂ।
ਹਾਂ ਕਰ
ਐਂਡ ਸਮਾਈਲ।
ਇਹ ਹੈ ਨਾ।
ਡੁਪਲੀਕੇਟ ਨਾਟਕ ਜਿਹਾ ਕਰਦਾ ਹੁੰਦਾ।
ਐ ਨਾਟਕ ਕਰਦਾ ਹੁੰਦਾ, ਫੋਟੋ ਖਿਚਾਉਂਦਾ।
ਨੇਲ ਪੇਂਟ, ਮਹਿੰਦੀ।
ਚਲੋ।
ਅਜੇ ਹੋਰ ਵੀ ਕੱਢ।
ਆਏ ਹੋ।
ਇੱਕ ਆਇਆ ਮੈਨੂੰ ਹਜ਼ੂਰ ਸਾਹਿਬ ਤੋਂ ਲਿਆਏ ਸੀਗੇ ਖੇਡ।
ਐਂ ਵੀ ਰੱਖੋ।
ਸਾਨੂੰ ਕੁਝ ਹੋਰ ਤਾਂ ਵਧੀਆ ਲੱਗਿਆ ਨਹੀਂ, ਫਿਰ ਅਸੀਂ ਆ ਹੀ ਲਿਆ।
ਐ ਨਾ ਉਹਦਾ ਮਮਾ
ਕੋਈ
ਓਏ ਟੋਏ।
ਹਲੇ ਅੰਦਰ।
ਪ੍ਰਸ਼ਾਦ ਦੀਦੀ।
ਟੋਇਸ ਲੈ ਲਓ, ਲੈ ਲਓ।
Thank you ਬੋਲੋ।
ਚਲੋ, ਸ਼ਾਬਾਸ਼।
Thank you ਬੋਲਦੇ ਮਾਮੀ ਜੀ।
Thank you.
Thank you.
ਥੱਲੇ ਭੱਜਾ, ਥੱਲੇ ਭੱਜਦੀ ਐ।
ਇਹ ਥੱਲੇ।
ਬਹੁਤ ਟੋਇਸ।
ਨਹੀਂ, ਜਿੱਥੇ ਮਰਜ਼ੀ ਸਿਰ ਤੋਂ ਟੁੱਟਦੀ ਨਹੀਂ ਹੈਗੀ ਇਹ। ਉੱਪਰੋਂ ਗਿਰ ਗਈ, ਕਿਉਂਕਿ ਟਾਇਰ ਹੀ ਟੱਚ ਹੋਣੇ ਇਹਦੇ ਇਕੱਲੇ।
ਆਓ ਬਣਾ ਦੇ ਮੰਮੀ, ਸ਼ਾਬਾਸ਼।
ਆਹ ਤੇ ਮੇਰੇ ਕੋਲ ਲਿਆ, ਤੈਨੂੰ ਚਲਾ ਕੇ ਦਿਖਾਵਾਂ, ਲਿਆ।
ਗੱਡੀ।
ਚੁਗਲੀ ਕਰਦੇ ਨੇ ਬਾਈ ਬੇਇੱਜ਼ਤ।
ਨਹੀਂ ਨਹੀਂ, ਕੋਈ ਨਹੀਂ, ਜ਼ਿਆਦਾ ਨਹੀਂ ਹੈਗੀ ਇਹ ਤਾਂ, ਜ਼ਿਆਦਾ ਨਹੀਂ ਹੈਗੀ।
ਉਹ ਉਧਰ ਨਿਕਲੇ ਆਏਗੀ ਤੇ ਪਿੱਛੇ ਆਈ ਆਈ।
ਆਓ ਪਾਵੇ ਕੋਲ।
ਫੁੱਲਿਆ ਮੈਂ।
ਡਬਲ ਐਕਸਲ ਆ ਜਾਂਦੀ ਕਿ ਨਹੀਂ?
ਹੈ।
ਹਾਂ।
ਡਬਲ ਆ ਜਾਂਦੀ ਹੈ?
ਆਈ ਜਾਊ।
ਆਈ ਜਾਊ ਨਹੀਂ, ਪਾਰਾਂ ਨਹੀਂ ਚੇਂਜ ਕਰ ਲਾਂਗੇ ਨਾ।
ਪਾ ਕੇ ਲੈ ਲਾ।
ਹੋਰ ਨਹੀਂ, ਪਾਪਾ ਚੇਂਜ ਕਰ ਲਾਂਗੇ।
ਮਾਮਾ ਜੀ ਉੱਥੇ ਕਿੱਥੇ ਜਲੰਧਰ ਵਾਲੇ ਸੀ?
ਕਪੂਰਥਲੇ ਵਾਲੀ।
ਨਹੀਂ, ਕਪੂਰਥਲੇ ਤੇ ਲਈ ਸੀਗੀ, ਹਾਂ।
ਫੇਰ ਜਦੋਂ ਜਾਣਗੇ ਲੈ ਆਉਣਗੇ ਚੇਂਜ ਕਰਕੇ।
ਜੇ ਮੰਨ ਲਓ
ਮਹਾਂਵੀਰ ਨਾਲ ਖੇਡ ਲੈਂਦਾ ਐ ਇਹ, ਇਹਨੂੰ ਆਪਦੇ ਵਰਗਾ ਹੀ ਲੱਗਦਾ ਇਹ ਛੋਟਾ, ਇਹਦੇ ਨਾਲ ਖੇਡ ਲੈਂਦਾ ਵਧੀਆ।
ਹਾਂ।
ਉਹ ਵੱਡਾ ਉਹ ਵੱਡਾ ਚਾਚਾ।
ਤੇਰੀ।
ਅਹਿਮ, ਆਪਣਾ ਨਾਮ ਦੱਸੋ, ਅਹਿਮ ਸਿੰਘ।
What is your name? ਅਹਿਮ, ਦੱਸੋ ਬੇਟਾ, ਆਪਣਾ ਨਾਮ ਦੱਸੋ। ਕਹੂਗਾ ਮਾਈ ਨੇਮ ਅਹਿਮ ਜੀ, ਅਹਿਮ ਸਿੰਘ ਜੀ ਦਾ।
Side side ਆਨ ਟਾਕੀ ਆਪ।
ਮਹਾਵੀਰ।
ਇਹ
ਮੰਮੀ ਨਹੀਂ ਪਾ, ਮਾਮੀ ਪਾ ਦੋ। ਫੋਟੋ ਲਾ ਲਈ।
ਬੋਲੋ ਵੀ ਕੁਝ।
ਬੋਲੋ ਸਾਰਾ ਕੁਝ। ਐ ਬੋਲ ਰਹੇ ਨਾ ਚਾਂਸ ਤੁਸੀਂ ਬੋਲੋਗੇ ਨਾ, ਜਾਗਾ ਲੈ ਲਓ।
ਕਰ ਵੀ ਕਰ ਕਰਾਉਂਗਾ।
ਕੀ ਲੈਣਾ ਚਾਹੁੰਦੇ?
ਨੇੜੇ ਆ ਥੋੜਾ ਬੇਟਾ, ਨੇੜੇ ਆ।
1X।
ਅੱਜ ਰੋਟੀ ਖਾਣ ਲੱਗੇ ਸੀਗੇ, ਹੁਣ ਅਸੀਂ ਟਾਈਮ ਹੋ ਗਿਆ 2 ਵਜਣ ਵਾਲੇ ਆ ਕਿ 2 ਵਜ ਗਏ?
ਦੋ ਤੋਂ ਉੱਤੇ ਹੋ ਗਏ, ਸਵਾ ਦੋ।
ਢਾਈ ਵਜਣ ਵਾਲੇ ਹੋ ਗਏ।
ਰੋਟੀ ਦਾ ਟਾਈਮ ਹੀ ਹੈ।
ਟਾਈਮ ਦਾ ਪਤਾ ਨਹੀਂ ਲੱਗਿਆ ਨਾ, ਬੈਠੇ ਬੈਠੇ ਪਤਾ ਨਹੀਂ ਲੱਗਦਾ।
ਮੈਂ ਥੋੜੀ ਅਹਿਮ ਵੀ ਖਾਂਦਾ ਹੋਇਆ ਰੋਟੀ ਨਾਲ।
ਇੱਕੋ ਰਾਤ ਬੰਦ।
ਰੋਟੀ ਪਈ ਆ।
ਪਲੇਟਾਂ ਮੰਨਦਾ।
ਹਾਂਜੀ, ਰੋਟੀ ਖਾਣ ਲੱਗ ਗਏ। ਪਨੀਰ ਦੀ ਸਬਜ਼ੀ ਸੀ, ਨਾਲ ਛੋਲਿਆਂ ਦੀ ਆ, ਰਾਇਤਾ ਬਣਿਆ ਹੋਇਆ, ਚੌਲ ਬਣੇ ਹੋਏ ਨੇ।
Thank you.
ਲਿਆਓ।
ਰੋਟੀ ਆ।
ਇਹ ਪਾਇਓ।
ਰੋਟੀ ਟੇਸਟੀ ਬਣੀ ਸਬਜ਼ੀ।
ਓਏ ਚਮਚ ਨੇ।
ਫਿੱਕੀ ਫਿੱਕੀ ਦਿੰਨੀ ਆ ਤੈਨੂੰ ਮੈਂ।
ਰੋਟੀ
ਆਈ।
ਹਾਂ, ਟੀਵੀ ਲਾਵਾਂ? ਖਾਣਾ ਖਾ ਕੇ ਲਾਉਂਦੇ ਹੁੰਦੇ ਆ ਟੀਵੀ।
ਖਾਣਾ ਖਾ ਲੈਣ ਦੇ ਸਾਰਿਆਂ ਨੂੰ।
ਨਾ।
ਮੱਖਣ ਧਰ ਦੇ ਮੱਖਣ ਧਰ ਦੇ।
ਲਾ ਦਿੰਨੀ ਆ, ਲਾ ਦਿੰਨੀ। ਉਹ ਵੀ ਮਾਰਦਾ
ਲਵੇੜੀ ਜਾਣ ਦੇ। ਆ ਬਲਜਿੰਦਰ, ਜੇ ਕਿਸੇ ਨੂੰ ਫਿੱਕੀ ਆ।
ਆ ਦੇਖੋ, ਧੋਖਾ।
ਧੋਖਾ ਹੋ ਗਿਆ।
ਰੁੱਖੀਆਂ ਰੋਟੀਆਂ ਖਾਂਦੇ ਆ ਹੁਣ ਸਾਰੇ ਜਵਾਕਾਂ ਦੇ ਇਹੀ ਹਾਲ ਨੇ।
ਧੋਖਾ ਹੋ ਗਿਆ ਮੰਮੀ, ਧੋਖਾ।
ਬਜ਼ਾਰੂ ਚ ਹੀ ਦੇ ਦੋ, ਭੱਜ ਕੇ ਖਾ ਲੈਣਗੇ।
ਇਹ ਬਾਜ਼ਾਰ ਵਾਲੀ ਵੀ ਨਹੀਂ ਖਾਂਦਾ।
ਇਹ ਬਾਜ਼ਾਰ ਵਾਲੀ ਵੀ ਨਹੀਂ ਖਾਂਦਾ।
ਇਹਦੇ ਸਾਹਮਣੇ ਖਾਣੇ ਦੀਆਂ ਲਹਿਰਾਂ ਵਹਿੰਦੀਆਂ ਨੇ।
ਤਾਂ ਵੀ ਨਹੀਂ ਖਾਂਦਾ।
ਇਹਦੇ ਸਾਹਮਣੇ ਪੂਰਾ ਡਾਈਨਿੰਗ ਤੇ ਖਾਣਾ ਲਵਾ ਲਓ ਆਪਦਾ ਬਰਥਡੇ।
ਅੱਜ ਰੋਟੀ ਖਾਣ ਲੱਗ ਗਈ ਵੀਰ ਜੀ ਹੁਣ।
ਬਣਾ ਲਈ।
ਭੁੱਖ ਹੁਣ ਦੁਪਹਿਰੇ ਉਨੀ ਲੱਗਦੀ ਨਹੀਂ ਹਨਾ ਜੀ?
ਨਾ।
ਇੱਕ ਆਪਾਂ ਜਦੋਂ ਕੰਮ ਕਰਦੇ ਜਾਂਦੇ ਹਾਂ, ਉਦੋਂ ਫਿਰ ਵੀ ਵੱਧ ਰੋਗ ਹੋ ਜਾਂਦਾ ਨਾ।
ਦੋ ਦੋ ਫੁਲਕੇ ਬਸ। ਹਾਂ।
ਰਿਟਾਇਰਮੈਂਟ ਤੋਂ ਬਾਅਦ ਹੁਣ ਘਰੇ ਰਹਿਣ ਕਰਕੇ ਵੀ ਬੰਦੇ ਨੂੰ ਹੋ ਜਾਂਦਾ, ਦੁਪਹਿਰੇ ਖਾਧੀ ਨਹੀਂ ਜਾਂਦੀ ਹੈ ਨਾ।
ਬਿਲਕੁਲ।
ਉਹ ਗੈਸ ਵਾਲੀ।
ਹਾਂ, ਚਲਾ ਦੇ ਕਾਰ ਚਲਾ।
ਗੋਲੀ ਖਾ ਕੇ ਉਹਨੇ ਮੈਨੂੰ ਦਵਾਈ ਦਿੱਤੀ ਤੇ ਕਹਿੰਦਾ ਇੱਕ ਆਹ ਸਵੇਰੇ ਸਵੇਰੇ ਖਾਲੀ ਪੇਟ ਗੋਲੀ ਖਾ ਲੈਣੀ ਆ, ਬਾਕੀ ਤੁਹਾਡੀ ਆਹ ਦਵਾਈ ਆ। ਪਹਿਲੇ ਦਿਨ ਮੈਂ ਭੁੱਲ ਗਿਆ ਖਾਲੀ ਪੇਟ ਵਾਲੀ, ਚਲੋ ਮੈਂ ਦੂਜੀ ਦਵਾਈ ਖਾ ਲਈ, ਕੋਈ ਪ੍ਰੋਬਲਮ। ਅਗਲੇ ਦਿਨ ਬਲਜਿੰਦਰ ਕਹਿੰਦਾ ਤੁਸੀਂ ਕੱਲ ਖਾਧੀ ਨਹੀਂ ਸੀ ਵੀ ਖਾਲੀ ਪੇਟ ਵਾਲੀ ਖਾ ਲਓ। ਉਹ ਜਦੋਂ ਮੈਂ ਖਾਧੀ, 15 ਮਿੰਟ ਬਾਅਦ ਹੀ ਉਹੀ ਕੰਮ ਫੇਰ ਹੋ ਗਿਆ, ਉਹੀ ਗੋਲੀ ਦੀ ਰਿਐਕਸ਼ਨ ਕਰ ਗਿਆ।
ਉਹ ਗੈਸਟ੍ਰੋ ਕਰਕੇ ਕੁਛ ਨਾਮ
ਦੋ ਵਾਰ ਹੋ ਗਿਆ ਮੈਨੂੰ ਹਫਤੇ ਦੇ ਵਿੱਚ ਵਿੱਚ ਹੀ, ਹਫਤੇ ਦੇ ਵਿੱਚ ਵਿੱਚ ਹੀ ਹੋ ਗਿਆ।
ਪਰ ਬਸ ਇਹ ਗੱਲ ਇੱਕ ਪੱਲੇ ਬੰਨ ਲਓ, ਚਾਹੇ ਥੋੜਾ ਸਿਰ ਦਰਦ ਹੁੰਦਾ ਹੋਵੇ, ਆਪਦੇ ਮਨ ਨਾਲ ਗੋਲੀ ਨਹੀਂ ਲੈਣੀ
ਉਦੋਂ 31 ਤਰੀਕ 31 ਤਰੀਕ ਸੀ ਉਦੋਂ ਨਾ?
ਹਾਂ।
31 ਤੋਂ 5 ਨੂੰ ਫੇਰ ਹੋ ਗਿਆ, 5 ਦਿਨਾਂ ਦੇ ਵਿੱਚ ਵਿੱਚ ਹੀ। ਹਾਂ।
ਖਾ ਲਿਆ?
ਚਲ।
ਮੇਰੀ ਬਿਸਕੁਟ ਖਾ ਲਿਆ?
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਲੰਮਾ ਸਫ਼ਰ ਹੋ ਗਿਆ, ਕਿਤੇ ਜਾਣਾ ਫਿਰ ਆਇਆ ਵੀ ਬਦਲ ਕੇ ਚਲਾਵਾਂਗੇ।
ਹਾਂਜੀ, ਚਾਹ ਪੀਣ ਲੱਗ ਗਏ ਸੀ ਹੁਣ ਤੇ ਚਾਹ ਪੀ ਕੇ ਫਿਰ ਜਾਂਦੇ ਆਂਗੇ, ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਜਾਂਗੇ ਅਸੀਂ। ਆ ਖੇਡਦਾ ਫਿਰਦਾ।
ਬਿਸਕੁਟ ਬਹੁਤ ਸਵਾਦ ਨੇ, ਬਿਸਕੁਟ ਬਹੁਤ ਸਵਾਦ ਨੇ, ਦੇਸੀ ਘਿਓ ਦੇ ਬਣੇ ਨੇ ਆ।
ਬਿਸਕੁਟ ਸਵਾਦ ਨੇ? ਉੱਥੇ ਨੂਰਪੁਰ ਵਧੀਆ ਕੱਢਦੇ ਨੇ, ਸਪੈਸ਼ਲ ਭੱਠ ਬਣਾਇਆ ਹੋਇਆ ਉਹਨਾਂ ਨੇ ਅੱਡ ਤੇ ਵਧੀਆ ਕੱਢਦੇ ਆ ਬਿਸਕੁਟ।
ਉਹ ਭੱਠੀਆਂ ਵਾਲੇ ਤਾਂ ਉਹੀ ਹੀਟ ਜੀ ਪਾ ਦਿੰਦੇ ਨੇ ਦੇਸੀ।
ਜਿਹੜੇ ਆਪਾਂ ਦੁਕਾਨਾਂ ਵਾਲੇ ਕੋਲ ਜਾਂਦੇ ਨੇ, ਉਹਨਾਂ ਨੂੰ ਕਾਹਲੀ ਹੁੰਦੀ ਹੈਗੀ, ਛੇਤੀ ਕੰਮ ਨਿਬੇੜਦੇ ਹੈਗੇ। ਉਹ ਸਪੈਸ਼ਲ ਇਹੀ ਕੰਮ ਲਈ ਉਹਨਾਂ ਨੇ ਚਲਾਉਣਾ ਹੁੰਦਾ, ਸਾਲ ਚ ਆਹੀ 15 ਦਿਨ ਮਹੀਨਾ ਚਲਾਉਣਾ ਹੁੰਦਾ ਉਹਨਾਂ ਨੇ ਬਸ।
ਆਪਣੇ ਉਰੇ ਪਿੰਡ ਵੀ ਬਣਾਉਂਦੇ ਨੇ, ਹੁੰਦਾ ਮੋਟੇ ਬਣਾਉਂਦੇ ਨੇ, ਮੋਟੇ ਬਣਾਉਂਦੇ।
ਹਾਂ। ਮੋਟੇ ਬਣਾਉਂਦੇ ਹਾਂ।
ਆਪਕੋ ਨੇ ਸਾਫ ਕਰ ਹੁਣ ਆਏ ਕਰ ਹੈ ਇਹ ਕਹਿੰਦੇ ਸੀ ਮੇਰੀ ਗੱਲ ਸੁਣੋ, ਐ ਹੁਣ ਕਹਿੰਦੇ ਸੀ ਜਾਵਾਂਗੇ।
ਮਾਮਾ ਜੀ ਨੂੰ ਦੇ ਦੇ ਬਿਸਕੁਟ।
ਕਹਿੰਦੇ ਸੀ ਰੱਖਾਂਗੇ।
ਲੈ ਮੈਂ ਦੇ ਦੇ ਇੱਕ ਬਿਸਕਟ।
ਮਾਮਾ ਜੀ ਨੂੰ ਬਿਸਕੁਟ ਦੇ ਦੇ।
ਛੋਟਾ ਦੇ, ਛੋਟਾ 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 ਜਿਹਾ।
ਛੋਟਾ।
ਵਾਲਾ ਦੇ ਦੋ। ਹਾਂ, ਦੇ ਦੋ, ਦੇ ਦੋ, ਦੇ ਦੋ। ਸ਼ਾਬਾਸ਼।
ਕਮਾਲ।
ਸ਼ਾਬਾਸ਼।
ਉਹੀ।
ਉਹ ਹੈਂਡ ਗੰਦੇ ਹੁੰਦੇ ਆ।
ਮਾਮਾ ਜੀ ਨੂੰ ਦੇ ਦੇ।
ਹਾਂ, ਸਾਫ ਕਰ ਬਸ ਐਂ ਕਰ ਦੇ।
ਗੰਦੇ ਹੋ ਗਏ। ਫਿਰ ਖਾਏਗਾ ਕਿਵੇਂ ਪਾਪਾ?
ਹੱਥ ਨੂੰ ਤਾਂ ਉਹੀ ਕਹਿਣ ਲੱਗਾ ਨਾ ਵੀ ਹੱਥ ਝਾੜੋ ਮੇਰੇ।
ਮਿੰਟ ਚ।
ਮਾਮਾ ਜੀ ਨੂੰ ਦੇ ਦਿਓ ਪੂਰਾ।
ਹਾਂ, ਦੇ ਦਿਓ।
ਹਾਂਜੀ, ਸ਼ਾਬਾਸ਼।
ਜਿਵੇਂ ਤੂੰ ਵੀ ਘਿਓ ਵਾਲੀ ਰੋਟੀ ਨਹੀਂ ਖਾਂਦਾ।
ਲਿਓ ਜੀ ਲਿਓ, thank you.
ਕਹਿੰਦਾ ਦੂਜੀ ਰੋਟੀ ਲਿਓ, ਬੰਦ ਕਰਕੇ ਘਿਓ ਵਾਲੀ ਰੋਟੀ।
ਉਹਨੇ
ਲੈ। ਇੱਕ ਹੋਰ ਲੈ ਲੈ।
ਤਾਂ ਤੂੰ ਲਿਆ ਕੇ ਦੇ ਦੇਣਾ।
ਪਾਪਾ
ਲਿਆ ਕੇ ਦੇ ਦੋ, ਐਮ ਲਿਆ ਕੇ ਦੇ।
ਖਰਾਬ ਹੁੰਦੇ ਆ।
ਐਮ ਦੇ ਦੇਗਾ।
ਜਵਾਨ ਹਿਮਾਚਲ ਜਾਊਗਾ ਹੁਣ।
ਮਾਮਾ ਜੀ ਦੇ ਦੇ।
ਨਹੀਂ, ਪਹਿਲਾਂ ਵੀ ਹਿਮਾਚਲ ਜੀ ਉਹਦਾ।
ਐ ਤੁਸੀਂ ਕਿੱਥੇ ਜਾਣਾ ਹੁਣ?
ਇਲਾਕਾ ਪੱਧਰਾ, ਉਹਦਾ ਪਹਾੜੀ ਜਾਂਦੀ।
ਤੁਸੀਂ ਕਿੱਥੇ ਜਾਣਾ ਹੁਣ? ਨਿਊ ਹਾਊਸ ਚ?
ਪੌਂਟਾ।
ਪੌਂਟਾ ਸਾਹਿਬ।
ਉਹ ਹਾਂ, ਬਸ ਲੈ ਲੈ, ਪਾਪਾ ਵੀ ਸਾਰੇ ਕਮਾਏਗਾ।
ਸਭ ਪਤਾ।
ਮਾਮੀ ਜੀ, ਮਾਮੀ
ਇਹਦਾ ਰਾਣੀ ਪੈ ਗਈ ਇਹਦੀ।
ਮਾਮੀ ਜੀ ਗਾਂ ਉਧਰ।
Thank you, thank you. ਹੋਰ ਵੀ ਚਾਚੂ ਨੂੰ ਦੇ ਦੇ।
ਐ ਤਾਂ ਦੇ ਦੇ ਦੇ।
ਚਾਚੂ, thank you.
ਇੱਕ ਹੋਰ ਲੈ, ਇੱਕ ਹੋਰ ਲੈ।
ਮਹਾਵੀਰ
ਬੋਲੋ।
ਆ ਖੋਲ ਫਿਰ, ਆ ਦਰਵਾਜ਼ਾ ਖੋਲ, ਖੋਲ ਇਹਨੂੰ। ਖੋਲ ਖੋਲ, ਸ਼ਾਬਾਸ਼। ਉੱਪਰੋਂ ਬੰਦ ਆ, ਖੜ ਜਾ, ਖੋਲ ਦੇ, ਖੋਲ ਦੇ।
ਜਾਓ ਕਹਿੰਦਾ।
ਦੇਈ ਜਾਂਦੇ ਹੋ।
ਕੋਈ ਨਹੀਂ, ਸੰਧਾਰਾ ਲੈ ਕੇ ਆਇਆ।
ਚਲ ਆ ਜਾ, ਉਹ ਗੱਡੀ ਖੋਲ, ਉਹ ਚ ਬੈਠ।
ਜਾਣਗੇ ਉੱਧਰ ਪਿੱਛੇ ਵਾਲੀ।
ਚੱਲਣਾ।
ਨਾਨੀ ਕੋਲ ਜਾਣਾ, ਨਾਨੀ ਕੋਲ ਜਾਣਾ ਹੈ, ਮਾਸੀ ਕੋਲ ਜਾਣਾ।
ਜਾਣਾ।
ਬਾਏ ਕਰਦੇ, ਬਾਏ ਬਾਏ।
ਕਦੋਂ ਮਿਲਿਆ?
ਬਾਏ।
ਬਾਏ ਕਰੋ।
ਫੁੱਫੜ ਜੀ ਨੂੰ ਮਿਲੋ, ਮਿਲਣਾ।
ਮਿਲਨੇ ਮਿਲਨੇ, ਬਾਏ ਕਿਸ you ਕਰਨਾ, bye kiss you.
Bye bye.
And bye.
Bye.
Thank you so much.
ਬਈ ਚੱਲੇ ਅਸੀਂ ਹੁਣ ਵਾਪਸ ਉਹਨਾਂ ਕੋਲ।
ਬਾਏ।
ਇੱਧਰ ਇਹਨਾਂ ਦੇ ਨੂੰਹ ਆ, ਉਧਰ ਬੇਟਾ ਤੇ ਦੀਦੀ ਵੱਡੇ, ਉਹ ਪੋਤਾ। ਵੀਰ ਜੀ ਕਿੱਥੇ ਆ?
ਆ ਪਿੱਛੇ ਖੜੇ ਨੇ ਇੱਧਰ।
ਇੱਧਰ ਸਾਡੇ ਵੀਰ ਜੀ ਖੜੇ ਆ ਪਿੱਛੇ।
ਇੱਧਰ ਆ ਗਏ।